ਬਾਦਲ ਪਰਿਵਾਰ ਦੇ ਉੱਤੇ ਵੱਡਾ ਨਿਸ਼ਾਨਾ। 3 ਮੈਂਬਰੀ ਜਾਂਚ ਕਮੇਟੀ ਨੂੰ ਦੱਸਿਆ ਮੈਸੇਂਜਰ ਆਫ ਬਾਦਲ, ਕਿਹਾ ਮੇਰੇ ਖਿਲਾਫ ਕਾਰਵਾਈ ਕਰੋ ਤੇ ਮੈਨੂੰ ਕੱਢੋ, ਫਿਰ ਦੇਵਾਂਗਾ ਜਵਾਬ। giani harpreet singh ਸਾਬਕਾ ਜਥੇਦਾਰਾਂ ਤੇ ਵੀ ਸਵਾਲ ਚੁੱਕਦੇ ਆਏ ਨਜ਼ਰ, ਕਿਹਾ ਜਿਹੜੇ ਈਨ ਮੰਨ ਲੈਣ ਉਹਨਾਂ ਨੂੰ 8-8 ਸਾਲ ਬਾਅਦ ਵੀ ਮਿਲਦੀਆਂ ਨੇ ਸਹੂਲਤਾਂ ਤੇ ਨਾ ਮੰਨਣ ਵਾਲੇ ਦੀਆਂ ਬੁਰਕੀਆਂ ਵੀ ਜਾਂਦੀਆਂ ਨੇ ਗਿਣੀਆਂ। ਯੂਥ ਅਕਾਲੀ ਦਲ ਦੇ ਵੱਲੋਂ ਬਾਗੀਆਂ ਦੇ ਖਿਲਾਫ ਕਾਰਵਾਈ ਦੀ ਮੰਗ। ਸਰਬਜੀਤ ਸਿੰਘ ਝਿੰਜਰ ਨੇ ਅਕਾਲ ਤਖਤ ਸਾਹਿਬ ਦੇ ਸਕੱਤਰੇ ਦੇ ਨਾਲ ਕੀਤੀ ਮੁਲਾਕਾਤ। ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਦੇ ਖਿਲਾਫ ਸੌਂਪਿਆ ਬੇਨਤੀ ਪੱਤਰ ਤੇ ਪੈਨ ਡਰਾਈਵ। ਅੰਮ੍ਰਿਤਸਰ 'ਚ ਡਾਕਟਰ ਅੰਬੇਡਕਰ ਦੀ ਮੂਰਤੀ ਤੋੜਨ ਦੀ ਕੋਸ਼ਿਸ਼। ਹੈਰੀਟੇਜ ਸਟਰੀਟ ਦੇ ਵਿੱਚ ਲੱਗੇ ਬੁੱਤ ਦੇ ਉੱਤੇ ਪੌੜੀ ਲਗਾ ਕੇ ਚੜਿਆ ਇੱਕ ਨੌਜਵਾਨ, ਪੁਲਿਸ ਨੇ ਕੀਤਾ ਕਾਬੂ। ਪਟਿਆਲਾ ਤੋਂ ਬਾਅਦ ਹੁਣ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਬੱਤੀ ਗੁੱਲ, ਕਰੀਬ 1 ਘੰਟੇ ਤੱਕ ਮਰੀਜ਼ ਹੋਏ ਪਰੇਸ਼ਾਨ। ਲਾਈਟ ਨਾ ਹੋਣ ਕਾਰਨ ਮਸ਼ੀਨਾਂ ਤੇ ਨੰਗੇ ਬਦਨ ਰਹੇ ਨਵਜੰਮੇ। ਗੁਰਦਾਸਪੁਰ ਦੇ ਸ਼ਹੀਦ ਮਲਕੀਤ ਸਿੰਘ ਦਾ ਹੋਇਆ ਅੰਤਿਮ ਸੰਸਕਾਰ, ਸਰਕਾਰੀ ਸਨਮਾਨਾਂ ਦੇ ਨਾਲ ਸ਼ਹੀਦ ਨੂੰ ਦਿੱਤੀ ਗਈ ਅੰਤਿਮ ਵਿਦਾਈ। ਜੰਮੂ ਕਸ਼ਮੀਰ ਦੇ ਉਧਮਪੁਰ ਦੇ ਵਿੱਚ ਡਿਊਟੀ ਦੌਰਾਨ ਪਿਤਾ ਸ਼ਹਾਦਤ ਦਾ ਜਾਮ। ਅਟਾਰੀ ਵਾਘਾ ਬਾਰਡਰ ਤੇ ਗਣਰਾਜ ਦਿਹਾੜੇ ਦਾ ਜਸ਼ਨ। ਬੀਟਿੰਗ ਦਾ ਰੀਟਰੀਟ ਸੈਰੇਮਨੀ ਮੌਕੇ ਦਿਖੇ ਸੱਭਿਆਚਾਰ ਦੇ ਰੰਗ, ਬੀਐਸਐਫ ਦੇ ਜਵਾਨ ਦਿਖਾਉਂਦੇ ਨਜ਼ਰ ਆਏ ਦਮਖਮ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਪੂਰਾ ਦਿਨ ਕੀ ਕੁਝ ਅਪਡੇਟ ਰਿਹਾ ਸੱਤ ਵਾਲੀਆਂ ਖਬਰਾਂ 'ਚ ਤੁਹਾਨੂੰ ਦੱਸਾਂਗੇ। ਔਰ ਜ਼ਿਕਰ ਪੰਜਾਬ ਦੇ ਵਿੱਚ ਜੋ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਗਈ ਵੱਖ-ਵੱਖ ਥਾਵਾਂ ਦੇ ਉੱਤੇ, ਕੁਝ ਤਸਵੀਰਾਂ ਉਸ ਦੀਆਂ ਵੀ, ਤੇ ਇਸ ਦੇ ਨਾਲ ਹੀ ਪੰਥਕ ਤੌਰ ਦੇ ਉੱਤੇ ਜਿਹੜਾ ਮਾਮਲਾ ਉਲਝਿਆ ਤੇ ਭਖਿਆ ਹੋਇਆ ਉਹ ਫਿਲਹਾਲ ਤਾਂ ਠੰਡਾ ਹੁੰਦਾ ਨਜ਼ਰ ਨਹੀਂ ਆ ਰਿਹਾ। ਅੱਜ ਸੱਤ ਵਾਲੀਆਂ ਖਬਰਾਂ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਜਥੇਦਾਰ ਸਾਹਿਬ ਦੀ, ਤਖਤ ਸ਼੍ਰੀ ਦਮਦਮਾ ਸਾਹਿਬ ਦੇ jathedar giani harpreet singh ਦੀ। ਹਰਪ੍ਰੀਤ ਸਿੰਘ ਹੁਣ ਸਿੱਧੇ ਸਿੱਧੇ ਤੁਸੀਂ ਕਹਿ ਸਕਦੇ ਹੋ ਆਰ ਪਾਰ ਦੇ ਮੂਡ ਦੇ ਵਿੱਚ ਨਜ਼ਰ ਆ ਰਹੇ ਨੇ ਔਰ ਜਥੇਦਾਰ ਸਾਹਿਬ ਨੇ ਬਾਦਲ ਪਰਿਵਾਰ ਦੇ ਉੱਤੇ ਹੁਣ ਤੱਕ ਦਾ ਸਿੱਧਾ ਤੇ ਸਭ ਤੋਂ ਤਿੱਖਾ ਵਾਰ ਕੀਤਾ ਹੈ। ਇੱਕ ਸ਼ਬਦ ਦਾ ਇਸਤੇਮਾਲ ਕੀਤਾ giani harpreet singh ਨੇ ਤੇ ਕਿਹਾ ਕਿ ਮੈਸੇਂਜਰ ਆਫ ਬਾਦਲ। ਇਸ ਖਬਰ ਦੇ ਨਾਲ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਜਥੇਦਾਰ ਦੇ ਵੱਲੋਂ ਬਾਦਲ ਪਰਿਵਾਰ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਉਹਨਾਂ ਨੇ ਮੈਸੇਂਜਰ ਆਫ ਬਾਦਲ ਸ਼ਬਦ ਦਾ ਇਸਤੇਮਾਲ ਕਰਕੇ ਨਿਸ਼ਾਨੇ ਸਾਧੇ। ਸਿੰਘ ਸਾਹਿਬਾਨਾਂ ਦੀ ਦਰਅਸਲ ਮੀਟਿੰਗ ਮੁਲਤਵੀ ਹੋਈ ਹੈ 28 ਤਰੀਕ ਨੂੰ, ਜਿਹੜੀ ਮੰਗਲਵਾਰ ਨੂੰ ਹੋਣੀ ਸੀ, ਔਰ ਇਸ ਮੀਟਿੰਗ ਮੁਲਤਵੀ ਹੋਣ ਤੋਂ ਬਾਅਦ ਤਲਖ ਅੰਦਾਜ਼ ਦੇ ਵਿੱਚ ਇੱਕ ਬਿਆਨ ਜਾਰੀ ਕਰਦੇ ਨੇ giani harpreet singh ਤੇ ਉਹਨਾਂ ਨੇ ਇੱਕ ਤਰੀਕੇ ਨਾਲ ਪ੍ਰੈਡਿਕਟ ਵੀ ਕਰ ਦਿੱਤਾ ਕਿ ਹੁਣ ਅੱਗੇ ਕੀ ਹੋਏਗਾ। ਉਹਨਾਂ ਨੇ ਕਿਹਾ ਕਿ ਅੱਗੇ ਹੁਣ ਸਾਫ਼ ਤੌਰ ਦੇ ਉੱਤੇ ਦਿਖ ਰਿਹਾ ਹੈ ਕਿ ਐਸਜੀਪੀਸੀ ਦੀ ਐਗਜ਼ੈਕਟਿਵ ਕਮੇਟੀ ਦੇ ਜ਼ਰੀਏ ਮੇਰੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣਗੀਆਂ। 3 ਮੈਂਬਰੀ ਜਾਂਚ ਕਮੇਟੀ ਨੂੰ ਉਹਨਾਂ ਨੇ ਮੈਸੇਂਜਰ ਆਫ ਬਾਦਲ ਦੱਸ ਦਿੱਤਾ। ਦਰਅਸਲ ਜਿਹੜੇ ਸਾਡੂ ਦੇ ਵੱਲੋਂ, giani harpreet singh ਦੇ ਸਾਡੂ ਦੇ ਵੱਲੋਂ ਇਲਜ਼ਾਮ ਜਿਹੜੇ ਲਗਾਏ ਗਏ, ਉਸ ਦੇ ਲਈ ਇੱਕ 3 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ ਔਰ 3 ਮੈਂਬਰੀ ਕਮੇਟੀ ਦੀ ਅਗਵਾਈ ਰਘੁਜੀਤ ਸਿੰਘ ਵਿਰਕ ਕਰ ਰਹੇ ਨੇ। ਐਸਜੀਪੀਸੀ ਅੰਤਰਿਮ ਕਮੇਟੀ ਦੇ ਮੈਂਬਰ ਨੇ।
ਤੇ ਜਦੋਂ ਜਥੇਦਾਰ ਸਾਹਿਬ ਉਸ ਦਾ ਜ਼ਿਕਰ ਕਰ ਰਹੇ ਸੀ 3 ਮੈਂਬਰੀ ਕਮੇਟੀ ਦਾ, ਤਾਂ ਉਹਨਾਂ ਦੇ ਸ਼ਬਦ ਆਉਂਦੇ ਨੇ ਕਿ 3 ਮੈਂਬਰੀ ਕਮੇਟੀ ਜਿਸ ਦੀ ਅਗਵਾਈ, ਉਹ ਲੱਗਦਾ ਕਿ ਰਘੁਜੀਤ ਸਿੰਘ ਵਿਰਕ ਦਾ ਜ਼ਿਕਰ ਕਰਨਗੇ, ਪਰ ਉਹ ਕਹਿੰਦੇ 3 ਮੈਂਬਰੀ ਕਮੇਟੀ ਜਿਸ ਦੀ ਅਗਵਾਈ ਮੈਸੇਂਜਰ ਆਫ ਬਾਦਲ ਕਰ ਰਹੇ ਨੇ। ਹੁਣ ਤੱਕ ਕੀ ਹੋ ਰਿਹਾ ਸੀ? ਹੁਣ ਤੱਕ ਇਹ ਹੋ ਰਿਹਾ ਸੀ ਕਿ ਜਥੇਦਾਰ ਸਾਹਿਬ ਦੇ ਵੱਲੋਂ ਸਟੇਟਮੈਂਟ ਦਿੱਤੀਆਂ ਜਾਂਦੀਆਂ ਸੀ, ਪਰ ਸਿੱਧੇ ਤੌਰ ਦੇ ਉੱਤੇ ਇਸ ਤਰੀਕੇ ਨਾਲ ਬਾਦਲ ਪਰਿਵਾਰ ਨੂੰ ਟਾਰਗੇਟ ਕੀਤਾ ਜਾਂਦਾ ਸੁਣਿਆ ਨਹੀਂ ਸੀ। ਪਰ ਹੁਣ ਮਾਮਲਾ ਬਹੁਤ ਅੱਗੇ ਵੱਧ ਚੁੱਕਿਆ ਹੈ ਤੇ ਇਸ ਵਾਰ ਉਹਨਾਂ ਦੇ ਬਿਆਨਾਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਬਿਆਨ ਆ ਗਿਆ, ਮੈਸੇਂਜਰ ਆਫ ਬਾਦਲ ਸ਼ਬਦ ਦਾ ਇਸਤੇਮਾਲ ਉਹਨਾਂ ਨੇ ਕਰ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਖਿਲਾਫ ਕਾਰਵਾਈ ਕਰੋ ਤੇ ਮੈਨੂੰ ਕੱਢ ਦਿਓ। ਬਿਨਾਂ ਨਾਮ ਲਏ ਉਹਨਾਂ ਨੇ Valtoha ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਜਾਣਕਾਰੀ ਮਿਲੀ ਹੈ ਕਿ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਹੋ ਗਈ ਹੈ ਔਰ ਹੋ ਸਕਦਾ ਸੀ ਕਿ ਉਸ ਮੀਟਿੰਗ ਦੇ ਵਿੱਚ ਅਨਐਕਸਪੈਕਟਡ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ, ਪਰ ਉਹ ਮੀਟਿੰਗ
ਤਾਂ jathedar giani harpreet singh ਦੇ ਵੱਲੋਂ ਬਹੁਤ ਤਿੱਖੇ ਸ਼ਬਦੀ ਨਿਸ਼ਾਨੇ ਲਗਾਏ ਜਾ ਰਹੇ ਨੇ। ਉਹਨਾਂ ਦੇ ਨਿਸ਼ਾਨੇ ਦੇ ਉੱਤੇ ਕੌਣ ਹੈ? ਉਹਨਾਂ ਦੇ ਨਿਸ਼ਾਨੇ ਦੇ ਉੱਤੇ ਨੇ virsa singh valtoha. ਨਾਮ ਨਹੀਂ ਲਿਆ, ਪਰ Valtoha ਦੇ ਉੱਤੇ ਨਿਸ਼ਾਨਾ ਜ਼ਰੂਰ ਸਾਧਿਆ ਕਿ ਮੇਰੇ ਖਿਲਾਫ ਜਿਹੜੇ ਗਵਾਹ ਨੇ ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਵਰਤਿਆ ਜਾ ਰਿਹਾ ਹੈ। ਉਸ ਤੋਂ ਬਾਅਦ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਬਾਦਲ ਪਰਿਵਾਰ ਲਾਜ਼ਮੀ ਤੌਰ ਤੇ ਸਿੱਧੇ ਤੌਰ ਤੇ ਉਹਨਾਂ ਨੇ ਮੈਸੇਂਜਰ ਆਫ ਬਾਦਲ ਦਾ ਜ਼ਿਕਰ ਕਰ ਦਿੱਤਾ। ਉਹਨਾਂ ਦੇ ਨਿਸ਼ਾਨੇ ਦੇ ਉੱਤੇ ਉਹ 3 ਮੈਂਬਰੀ ਕਮੇਟੀ ਵੀ ਹੈ ਜਿਸ ਨੂੰ ਜਾਂਚ ਦਾ ਜ਼ਿੰਮਾ ਸੌਂਪਿਆ ਗਿਆ। ਪਰ ਇਸ ਸਭ ਦੇ ਵਿਚਾਲੇ ਸਾਬਕਾ ਜਥੇਦਾਰਾਂ ਨੂੰ ਵੀ ਨਿਸ਼ਾਨੇ ਦੇ ਉੱਤੇ ਲਿਆ ਤੇ ਕਿਹਾ ਕਿ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਸੇਵਾਵਾਂ ਮਿਲ ਰਹੀਆਂ ਨੇ। ਜਿਹੜੇ ਇਨ ਮੰਨ ਲੈਂਦੇ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਂਦਾ ਔਰ ਜਿਹੜੇ ਇਨ ਨਹੀਂ ਮੰਨਦੇ ਉਹਨਾਂ ਦੀਆਂ ਬੁਰਕੀਆਂ ਵੀ ਗਿਣੀਆਂ ਜਾਂਦੀਆਂ ਨੇ। ਸੇਵਾ ਮੁਕਤ ਹੋਣ ਤੋਂ ਬਾਅਦ ਵੀ ਜਾਰੀ ਰਹਿੰਦੀਆਂ ਨੇ ਸਹੂਲਤਾਂ। ਦਰਅਸਲ ਜਥੇਦਾਰ ਸਾਹਿਬ ਇਹ ਕਹਿੰਦੇ ਹੋਏ ਜਾਂ ਕਹਿਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਈਨ ਮੰਨ ਲੈਂਦੇ ਨੇ, ਯਾਨੀ ਕਿ ਜਿਹੜੇ ਉਹਨਾਂ ਦੇ ਦਿਖਾਏ ਰਾਹ ਦੇ ਉੱਤੇ ਚੱਲਣ ਦੇ ਲਈ ਤਿਆਰ ਹੋ ਜਾਂਦੇ ਨੇ, ਮਜਬੂਰੀ ਵਸ, ਲਾਲਚ ਵਸ ਜਾਂ ਕਿਸੇ ਵੀ ਵਸ, ਤਾਂ ਉਹ ਤਾਂ ਠੀਕ ਨੇ, ਉਹਨਾਂ ਦੀਆਂ ਸਹੂਲਤਾਂ ਸੇਵਾਵਾਂ ਜਾਰੀ ਰਹਿੰਦੀਆਂ ਨੇ। ਪਰ ਜਦੋਂ ਕੋਈ ਨਹੀਂ ਮੰਨਦਾ ਉਹਨਾਂ ਦੀ ਗੱਲ ਔਰ ਗਲਤ ਨੂੰ ਗਲਤ ਦੱਸਦਾ ਹੈ, ਉਹਨਾਂ ਦੇ ਕਹਿਣ ਦਾ ਭਾਵ ਇਹ ਹੈ, ਤਾਂ ਉਸ ਦੀਆਂ ਸੇਵਾਵਾਂ ਜਾਂ ਉਸ ਨੂੰ ਨਿਸ਼ਾਨੇ ਦੇ ਉੱਤੇ ਲਿਆ ਜਾਂਦਾ, ਉਸ ਦੀਆਂ ਬੁਰਕੀਆਂ ਵੀ ਗਿਣੀਆਂ ਜਾਂਦੀਆਂ।
ਜਿਹਦੀ ਅਗਵਾਈ ਮੈਸੇਂਜਰਸ ਆਫ ਬਾਦਲ ਕਰ ਰਹੇ, ਮੇਰੇ ਤੇ ਦੋਸ਼ ਲਾਓ, ਮੈਨੂੰ ਬਾਹਰ ਕੱਢੋ।
ਪੰਜ ਸਿੰਘ ਸਾਹਿਬਾਨਾਂ ਦੀ ਮੰਗਲਵਾਰ ਨੂੰ ਹੋਣ ਜਾ ਰਹੀ ਮੀਟਿੰਗ ਮੁਲਤਵੀ ਹੋਈ ਤਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ jathedar giani harpreet singh ਸਾਹਮਣੇ ਆ ਗਏ। ਬਾਦਲ ਪਰਿਵਾਰ ਦੇ ਖਿਲਾਫ ਹੁਣ ਤੱਕ ਦਾ ਜਥੇਦਾਰ ਸਾਹਿਬ ਦੇ ਵੱਲੋਂ ਸਭ ਤੋਂ ਤਿੱਖਾ ਸ਼ਬਦੀ ਵਾਰ ਕੀਤਾ ਗਿਆ ਤੇ Valtoha ਦੇ ਨਾਲ ਚੱਲ ਰਹੀ ਤਲਖੀ ਹੋਰ ਉੱਭਰ ਕੇ ਵੀ ਸਾਹਮਣੇ ਆ ਗਈ। ਆਪਣੇ ਖਿਲਾਫ ਬਣੀ ਕਮੇਟੀ ਨੂੰ ਲੈ ਕੇ ਉਹਨਾਂ ਨੇ ਬਿਨਾਂ ਨਾਮ ਲਏ Valtoha ਤੇ ਨਿਸ਼ਾਨੇ ਸਾਧੇ ਤੇ ਜਾਂਚ ਕਮੇਟੀ ਨੂੰ ਮੈਸੇਂਜਰ ਆਫ ਬਾਦਲ ਵੀ ਕਰਾਰ ਦੇ ਦਿੱਤਾ।
ਅਨਐਕਸਪੈਕਟਡ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ, ਪਰ ਉਹ ਮੀਟਿੰਗ ਮੁਲਤਵੀ ਹੋ ਗਈ ਹੈ। ਕੇਵਲ ਮੀਟਿੰਗ ਮੁਲਤਵੀ ਨਹੀਂ ਹੋਈ, ਬਲਕਿ ਮੇਰੇ ਖਿਲਾਫ ਜਿਹੜੀ 3 ਮੈਂਬਰੀ ਕਮੇਟੀ ਬਣੀ ਹੈ, ਜਿਹਦੀ ਅਗਵਾਈ ਮੈਸੇਂਜਰਸ ਆਫ ਬਾਦਲ ਕਰ ਰਹੇ ਤੇ ਸਰਪ੍ਰਸਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ। ਉਹਦੇ ਵੱਲੋਂ ਆਪਣੀ ਗੱਡੀ 'ਚ ਬਿਠਾ ਕੇ ਮੇਰੇ ਖਿਲਾਫ ਗਵਾਹ ਭੁਗਤਾਏ ਜਾ ਰਹੇ ਹੈ।
giani harpreet singh ਨੇ ਜਥੇਦਾਰਾਂ ਦੀ ਮੀਟਿੰਗ ਦਾ ਵੀ ਜ਼ਿਕਰ ਕੀਤਾ ਕਿ ਪਹਿਲਾਂ ਐਗਜ਼ੈਕਟਿਵ ਕਮੇਟੀ ਦੀ ਹੁਣ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਉਹਨਾਂ ਨੂੰ ਕੱਢਿਆ ਜਾਵੇਗਾ ਤੇ ਉਸ ਤੋਂ ਬਾਅਦ ਹੀ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਵੇਗੀ।
ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਸੱਦ ਕੇ ਮੇਰੀਆਂ ਸੇਵਾਵਾਂ ਖਤਮ ਕੀਤੀਆਂ ਜਾਣਗੀਆਂ ਤੇ ਫਿਰ ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਹੋਏਗੀ। ਮੈਂ ਕਹਿਣਾ ਚਾਹੁੰਦਾ, ਜਲਦੀ ਕਰੋ, ਮੇਰੇ ਤੇ ਦੋਸ਼ ਲਾਓ, ਮੈਨੂੰ ਬਾਹਰ ਕੱਢੋ, ਮੇਰੀਆਂ ਸੇਵਾਵਾਂ ਖਤਮ ਕਰੋ ਤੇ ਫਿਰ ਉਸ ਤੋਂ ਬਾਅਦ ਮੈਂ ਦੇਖਾਂਗਾ ਆਪਣੇ ਪੰਥ ਦੇ ਸਹਿਯੋਗ ਦੇ ਨਾਲ, ਆਪਣੀ ਕੌਮ ਦੇ ਸਹਿਯੋਗ ਦੇ ਨਾਲ ਮੈਂ ਕਿਸ ਤਰ੍ਹਾਂ ਜਿਹੜਾ ਹੈ ਇਹ ਜਿਹੜੇ ਮੇਰੇ ਖਿਲਾਫ ਨੈਰੇਟਿਵ ਸਿਰਜਿਆ, ਇਸ ਨੂੰ ਜਿਹੜਾ ਹੈ ਮੈਂ ਜਿਹੜਾ ਜਵਾਬ ਦੇਣ ਦਾ ਇਹਦਾ ਯਤਨ ਜਿਹੜਾ ਉਹ ਜ਼ਰੂਰ ਕਰਾਂਗਾ।
ਇਸ ਵਿਚਾਲੇ ਉਹਨਾਂ ਦੇ ਨਿਸ਼ਾਨੇ ਤੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਰਹੇ ਤੇ ਕਿਹਾ ਕਿ ਜੇਕਰ ਕੋਈ ਈਨ ਮੰਨਣ ਦੇ ਲਈ ਤਿਆਰ ਨਹੀਂ ਹੁੰਦਾ ਤਾਂ ਉਸ ਜਥੇਦਾਰ ਦੀਆਂ ਬੁਰਕੀਆਂ ਤੱਕ ਗਿਣੀਆਂ ਜਾਂਦੀਆਂ ਨੇ।
ਜਿਹੜੇ ਤਖਤ ਸਾਹਿਬ ਦੇ ਜਥੇਦਾਰ ਘਰੇ ਜਾ ਕੇ ਫੈਸਲਿਆਂ ਨੂੰ ਪ੍ਰਵਾਨ ਕਰ ਲੈਂਦੇ ਆ ਜਾਂ ਈਨ ਮੰਨ ਲੈਂਦੇ ਆ, ਉਹ ਬਿਲਡਿੰਗਾਂ ਬਣਾ ਲੈਣ, ਬਿਜ਼ਨਸ ਖੜੇ ਕਰ ਲੈਣ, ਕਰੋੜਾਂ ਰੁਪਈਆ ਕਮਾ ਲੈਣ, ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਜਾਂਦਾ।
ਔਰ 8-8 ਸਾਲ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਜਾਰੀ ਰਹਿੰਦੀਆਂ ਨੇ। ਪਰ ਜੇ ਕੋਈ ਜਥੇਦਾਰ ਈਨ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਉਹਦੀਆਂ ਬੁਰਕੀਆਂ ਤੱਕ ਜਿਹੜੀਆਂ ਉਹ ਗਿਣੀਆਂ ਜਾਂਦੀਆਂ।
ਜ਼ਿਕਰ ਖਾਸ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ 28 ਜਨਵਰੀ ਨੂੰ 5 ਜਥੇਦਾਰਾਂ ਦੀ ਮੀਟਿੰਗ ਸੱਦੀ ਸੀ, ਜਿਸ ਨੂੰ ਨਿੱਜੀ ਰੁਝੇਵਾਂ ਕਰਕੇ ਮੁਲਤਵੀ ਕਰ ਦਿੱਤਾ ਗਿਆ। ਕਾਬਲੇ ਗੌਰ ਹੈ ਕਿ giani harpreet singh ਤੇ ਉਹਨਾਂ ਦੇ ਸਾਢੂ ਨੇ ਗੰਭੀਰ ਇਲਜ਼ਾਮ ਲਗਾਏ ਨੇ, ਜਿਸ ਦੀ ਇੱਕ 3 ਮੈਂਬਰੀ ਕਮੇਟੀ ਜਾਂਚ ਕਰ ਰਹੀ ਹੈ। Bureau report, news 18 Punjab. ਤਾਂ ਈਨ ਮੰਨਣੀ ਦਾ ਮਤਲਬ ਬਹੁਤ ਕਲੀਅਰ ਹੈ ਜਿਸ ਦਾ ਉਹ ਜ਼ਿਕਰ ਕਰ ਰਹੇ ਨੇ। ਆਮ ਤੌਰ ਤੇ ਆਪਾਂ ਕਹਿੰਦੇ ਹਾਂ ਈਨ ਮੰਨਣੀ ਮਤਲਬ ਹਾਰ ਮੰਨ ਲੈਣਾ, ਈਨ ਨਾ ਮੰਨਣਾ, ਹਾਰ ਨਾ ਮੰਨਣਾ, ਡਟੇ ਰਹਿਣਾ। ਤਾਂ ਜਥੇਦਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਹਾਰ ਨਹੀਂ ਮੰਨ ਰਿਹਾ ਉਸ ਦੇ ਖਿਲਾਫ ਇਹ ਸਭ ਕੁਝ ਹੋ ਰਿਹਾ ਹੈ ਤੇ ਜਿਹੜੇ ਹਾਰ ਮੰਨ ਲੈਂਦੇ ਨੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਰਹਿੰਦੀਆਂ ਨੇ। ਸਾਬਕਾ ਜਥੇਦਾਰਾਂ ਦੇ ਉੱਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ। ਕਾਬਲੇ ਗੌਰ ਇਹ ਵੀ ਹੈ, 2 ਦਸੰਬਰ ਨੂੰ ਜਦੋਂ ਸਜ਼ਾ ਸੁਣਾਈ ਗਈ ਤਾਂ ਉਸ ਦਿਨ ਅਕਾਲ ਤਖਤ ਦੀ ਫਸੀਲ ਤੋਂ ਇਹ ਵੀ ਆਦੇਸ਼ ਦਿੱਤੇ ਗਏ ਕਿ ਗਿਆਨੀ ਗੁਰਬਚਨ ਸਿੰਘ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਫੌਰੀ ਤੌਰ ਤੇ ਉਹਨਾਂ ਤੋਂ ਵਾਪਸ ਲੈ ਲਈਆਂ ਜਾਣ, ਉਹ ਡੇਰਾ ਮੁਖੀ ਨੂੰ ਦਿੱਤੀ ਗਈ ਮੁਆਫੀ ਦੇ ਮਸਲੇ ਦੇ ਵਿੱਚ। ਮਤਲਬ ਇਹ ਸੀ ਕਿ ਪਿਛਲੇ 7-8 ਸਾਲ ਤੋਂ ਉਹ ਸੇਵਾ ਮੁਕਤ ਨੇ ਤੇ ਬਾਵਜੂਦ ਇਸ ਦੇ ਉਹਨਾਂ ਨੂੰ ਸੇਵਾਵਾਂ ਤਾਂ ਮਿਲ ਰਹੀਆਂ ਸੀ। ਖੈਰ ਅੱਗੇ ਵਧਦੇ ਹਾਂ। ਸਭ ਦੇ ਵਿਚਾਲੇ ਅਕਾਲੀ ਦਲ ਦੇ ਵੱਲੋਂ ਜਿਹੜੇ ਬਾਗੀ ਨੇ ਉਹਨਾਂ ਦੇ ਉੱਤੇ ਵੀ ਨਿਸ਼ਾਨਾ ਸਾਧਿਆ ਜਾ ਰਿਹਾ। ਯੂਥ ਅਕਾਲੀ ਦਲ ਦੇ ਵੱਲੋਂ ਬਾਗੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪ੍ਰੇਮ ਸਿੰਘ ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਨਾਲ ਮੁਲਾਕਾਤ ਕੀਤੀ ਗਈ। ਦੋਵਾਂ ਦੇ ਖਿਲਾਫ ਸਬੂਤ ਲੈ ਕੇ ਯੂਥ ਅਕਾਲੀ ਦਲ ਦੇ ਆਗੂ ਜਿਹੜੇ ਪਹੁੰਚੇ। ਡਿਊਟੀ ਮੈਨੇਜਰ ਦੇ ਸਕੱਤਰੇਤ ਨੂੰ ਜਿਹੜਾ ਇਹ ਬੇਨਤੀ ਪੱਤਰ ਸੌਂਪਿਆ ਗਿਆ। ਯੂਥ ਅਕਾਲੀ ਦਲ ਇੱਕ ਪੈਨ ਡਰਾਈਵ ਲੈ ਕੇ ਪਹੁੰਚਿਆ ਸੀ, ਕੁਝ ਦਸਤਾਵੇਜ਼ ਲੈ ਕੇ ਪਹੁੰਚਿਆ ਸੀ। ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਦੇ ਖਿਲਾਫ ਇਹ ਦਿੱਤੀ ਗਈ ਹੈ ਕੰਪਲੇਂਟ। ਕਾਬਲੇ ਗੌਰ ਹੈ ਕਿ 2 ਦਸੰਬਰ ਨੂੰ ਜਥੇਦਾਰ ਸਾਹਿਬਾਨਾਂ ਦੀ ਸੁਣਵਾਈ ਦੇ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਫਸੀਲ ਦੇ ਜਦੋਂ ਹੇਠਾਂ ਖੜੇ ਸੀ ਚੰਦੂਮਾਜਰਾ, ਉਹਨਾਂ ਦੇ ਵੱਲੋਂ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕੀਤਾ ਗਿਆ ਸੀ ਕਿ ਉਹਨਾਂ ਨੇ ਕਦੇ ਵੀ ਰਾਮ ਰਹੀਮ ਦੀ ਮੁਆਫੀ ਦੀ ਹਿਮਾਇਤ ਕੀਤੀ ਹੈ। ਸਰਬਜੀਤ ਝਿੰਜਰ ਦੇ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ ਦਾ ਇੱਕ ਨਿੱਜੀ ਚੈਨਲ ਨੂੰ ਦਿੱਤਾ ਇੰਟਰਵਿਊ ਦਾ ਕਲਿੱਪ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਗਿਆ ਪੈਨ ਡਰਾਈਵ ਦੇ ਵਿੱਚ।
2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਕਾਲੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ ਸੀ। ਉਹਦੇ ਵਿੱਚ ਇੱਕ ਵਿਸ਼ਾ ਸੀਗਾ ਕਿ ਅਕਾਲੀ ਲੀਡਰਸ਼ਿਪ ਕਈ ਆਗੂਆਂ ਨੇ ਜਿਹੜੇ 2015 ਦੇ ਵਿੱਚ ਸੌਦਾ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਸੀ ਵੀ ਉਹਦੀ ਪ੍ਰੋੜਤਾ ਕੀਤੀ ਸੀ, ਉਹਦੇ ਹੱਕ 'ਚ ਬੋਲੇ ਸੀ। ਸੋ ਉੱਥੇ ਕੁਝ ਆਗੂਆਂ ਨੇ ਇੱਥੇ ਖੜ੍ਹ ਕੇ ਇਹ ਕਿਹਾ ਕਿ ਅਸੀਂ ਉਹ ਮਾਫੀ ਦੇ ਹੱਕ 'ਚ ਨਹੀਂ ਬੋਲੇ, ਅਸੀਂ ਚੁੱਪ ਰਹੇ। ਜਿਹਦੇ 'ਚ ਖਾਸ ਕਰਕੇ ਦੋ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਬੀਬੀ ਜਗੀਰ ਕੌਰ ਜੋ ਸਾਬਕਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਆਗੂਆਂ ਨੇ ਇੱਥੇ ਫਸੀਲ ਦੇ ਸਾਹਮਣੇ ਖੜ੍ਹ ਕੇ ਕਿਹਾ ਸੀ ਕਿ ਅਸੀਂ ਸੌਦਾ ਸਾਧ ਦੀ ਮਾਫੀ ਦੇ ਹੱਕ 'ਚ ਬਿਲਕੁਲ ਤਾਇਦ ਨਹੀਂ ਕੀਤੀ। ਪਰ ਉਹ ਤੋਂ ਬਾਅਦ ਕੁਝ ਵੀਡੀਓ ਸਾਡੇ ਵੀ ਹੱਥ ਲੱਗਦੀਆਂ ਨੇ, ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ, ਖਾਸ ਕਰਕੇ।
ਤਾਂ ਇਹ ਸ਼ਿਕਾਇਤ ਸੌਂਪੀ ਗਈ ਹੈ, ਦੇਖਣਾ ਹੋਵੇਗਾ ਕੀ ਕਾਰਵਾਈ ਹੁੰਦੀ ਹੈ ਪ੍ਰੇਮ ਸਿੰਘ ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਦੇ ਉੱਤੇ। ਹੁਣ ਰੁਖ ਕਰਦੇ ਹਾਂ ਦਿੱਲੀ ਦਾ। ਦਿੱਲੀ ਦੇ ਆਰਕੇਪੁਰਮ ਦੇ ਵਿੱਚ ਅਰਵਿੰਦ ਕੇਜਰੀਵਾਲ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ, ਸਿੱਧਾ ਦਿੱਲੀ ਲੈ ਕੇ ਚੱਲਦੇ ਹਾਂ।
बनिए का बेटा हूं, चिंता मत करना, सारा हिसाब किताब आता है। ये टीवी वाले पूछते हैं पैसा कहां से आएगा। मैंने कहा आम खाने हैं गुठली गिननी है? आम खाने से मतलब रखो, कहीं से लाऊं, पैसा आ जाएगा, सारे काम कर दूंगा। पहले भी करे हैं ना, उन्होंने कहा था 15 लाख दूंगा, दिए। केजरीवाल ने कहा था बिजली फ्री करूंगा, करी। केजरीवाल जो कहता है वो करता है। अब एक चीज ध्यान रखना, बीजेपी ने ऐलान कर दिया है, खुलेआम कहते घूम रहे हैं कि ये सारी फ्री की योजनाएं बंद की जाएंगी। वो कह रहे हैं फ्री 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 फ्री, ये ठीक नहीं है। प्रधानमंत्री जी ने कहा था ये फ्री की रेवड़ियां बंद होनी चाहिए। उन्होंने कह दिया फ्री बिजली बंद करेंगे, उन्होंने कह दिया फ्री पानी बंद करेंगे, उन्होंने कह दिया दिल्ली के सरकारी स्कूल बंद करेंगे, उन्होंने कह दिया मोहल्ला क्लिनिक बंद करेंगे, उन्होंने कह दिया फ्री बस की यात्रा बंद करेंगे, उन्होंने कह दिया कोई 2100 रुपए की स्कीम नहीं होगी। तो मैं हिसाब लगा रहा था, अगर सरकारी स्कूल बंद हो गए तो भाई साहब प्राइवेट में एक बच्चे के 5000 रुपए तो महीना लग जाते हैं, कहीं छोटे से छोटे प्राइवेट स्कूल में करा लो, दो बच्चों के 10,000 रुपए महीने का कहीं नहीं गया। मोहल्ला क्लिनिक बंद हो गए, क्या करोगे? एक छोटी सी बीमारी हो जाए प्राइवेट डॉक्टर के पास चले जाओ, 700-800 रुपए फीस रखवा लेता है, ऊपर से टेस्ट, ऊपर से दवाइयां। एक छोटी सी बीमारी में 2500 रुपए कहीं नहीं गए। और महीने में दो बार डॉक्टर के जाना पड़ गया तो 5000 रुपए मोहल्ला क्लिनिक का खर्चा हो जाएगा। बिजली अगर फ्री बंद कर दी इन्होंने, 5000 रुपए बिजली का आ जाएगा, 2-3 हजार रुपए पानी का आ जाएगा। महिला सम्मान बंद कर देंगे, बस की यात्रा 2100 रुपए, 2200 रुपए बस की यात्रा, कुल मिला के 25-26 हजार रुपए महीने का घाटा हो जाएगा अगर कमल का बटन दबा दिया तो। है 25,000 रुपए जेब में है 25, इतनी तो तनख्वाह नहीं है, कहां से लाओगे 25,000 रुपए? दिल्ली छोड़ के जानी पड़ेगी। दिल्ली में रहना है तो आम आदमी पार्टी को वोट दे देना, तभी दिल्ली में इतनी महंगाई कर रखी है इन्होंने चारों तरफ, जहां जहां इनकी सरकार है इतनी महंगाई, इतनी महंगाई। दिल्ली में आज हम लोग जिंदा हैं क्योंकि सरकार इतना मदद कर रही है, सरकार आपकी जिंदगी में इतना सुविधाएं दे रही है। इनने ये खुल के कह रहे हैं। कल मैं इनके एक बड़े नेता को टीवी में सुन रहा था, वो टीवी में नेता कहता है, क्या जरूरत है सारी महिलाओं को फ्री बस यात्रा देने की, क्या जरूरत है सबको फ्री बिजली देने की। एक और नेता कहता है, क्या जरूरत है मोहल्ला क्लिनिक की, मोहल्ला क्लिनिक बहुत खराब है। सारा कुछ बंद कर देंगे ये। मैं ये सोच रहा था ऐसा क्यों कर रहे हैं, सारा बंद क्यों करना चाहते हैं। केवल आम आदमी पार्टी गरीबों की सरकार, गरीबों की पार्टी है। केवल आम आदमी पार्टी मिडिल क्लास की पार्टी है।